ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਸੰਡੇ ਆਫਰ ਦੀ ਵੀਡੀਓ ਹੈ ਜੀ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਪ੍ਰਗਤੀ ਦੇ ਸੂਟ। ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ, ਕਾਟਨ ਹੈ, ਬਿਲਕੁਲ ਪਿਓਰ, ਕੋਈ ਰਲਾ ਨਹੀਂ ਹੈਗਾ ਜੀ, ਬਿਲਕੁਲ ਵੀ ਟਰਾਂਜੀ ਨਹੀਂ ਹੋਗੀ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ। ਤੇ ਤੁਹਾਨੂੰ ਦਿਖਾ ਦਿੰਦੀ ਹਾਂ ਇਹਨਾਂ ਦੇ ਕਲਰ ਪ੍ਰਿੰਟ। ਪ੍ਰੋਪਰ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ, ਮਾੜਾ ਖੋਲ੍ਹ ਖੋਲ੍ਹ ਕੇ ਦਿਖਾ ਦਿਓ। ਲਓ ਜੀ, ਇਹਦਾ ਫਰਸਟ ਕਲਰ ਇਹ ਰਹੂਗਾ ਜੀ, ਤੇ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਇਸ ਪ੍ਰਿੰਟ ਦੇ ਵਿੱਚ, ਐਂਡ ਥਰਡ ਕਲਰ ਮਾਊਸ ਜਿਹਾ ਸ਼ੇਡ ਆ ਗਿਆ, ਐਂਡ ਫੋਰਥ ਕਲਰ ਆ ਗਿਆ ਇਹਦੇ ਵਿੱਚ ਲਵੈਂਡਰ ਪਰਪਲ ਜਿਹਾ ਸ਼ੇਡ। ਤੇ ਨੈਕਸਟ ਡਿਜ਼ਾਈਨ ਆ ਗਿਆ ਜੀ ਇਹ ਵਾਲਾ। ਆਲ ਓਵਰ 5 ਮੀਟਰ ਦੇ ਸੂਟ ਰਹਿਣਗੇ ਜੀ। ਜਿਹੜੇ ਮੈਚਿੰਗ ਹੋਣਗੇ ਤੁਹਾਨੂੰ ਮੈਚਿੰਗ ਦੱਸਾਂਗੇ। ਇਹਦੇ ਵਿੱਚ ਵੀ ਬੜੇ ਪਿਆਰੇ ਪਿਆਰੇ ਜਿਹੇ ਕਲਰ ਨੇ। ਇਸ ਡਿਜ਼ਾਈਨ ਦੇ ਤਿੰਨ ਕਲਰ ਰਹਿਣਗੇ। ਲਓ ਜੀ, ਤਿੰਨ ਡਿਜ਼ਾਈਨ, ਇਸ ਕਲਰ ਦੇ ਤਿੰਨ ਕਲਰ ਡਿਜ਼ਾਈਨ ਦੇ। ਤੇ ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ ਜੀ। ਇਹ ਆਪਾਂ ਰਿਪੀਟ ਕਰ ਚੁੱਕੇ ਹਾਂ। ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ, ਇਹਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਸੀ, ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀਗੇ। ਇਹ ਮੈਚਿੰਗ ਰਹੂਗਾ ਜੀ, ਇਹਦੇ ਦੋ ਸ਼ੇਡ ਆਣਗੇ ਜੀ। ਤੇ ਨੈਕਸਟ ਪ੍ਰਿੰਟ ਇਹ ਵੀ ਬੜਾ ਪਿਆਰਾ ਜਿਹਾ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ। ਜਿਹੜਾ ਸਟੱਫ ਹੈ, ਸਟੱਫ ਬਹੁਤ ਵਧੀਆ, A1 stuff ਹੈ ਜੀ ਇਹ। ਤੇ ਜਿਹੜੇ ਪ੍ਰਾਈਸ ਨੇ ਆਪਣੇ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਨੇ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਹੈਗੇ ਹੈਗੇ। ਸਾਰੇ ਡਿਜ਼ਾਈਨਾਂ ਦੇ ਵਿੱਚ ਆਪਾਂ ਨੂੰ ਕਲਰ ਨੇਗੇ ਜਿਹੜੇ, ਉਹ ਤੁਹਾਨੂੰ ਚੁਆਇਸ ਮਿਲ ਜੂਗੀ ਕਲਰਾਂ ਦੀ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਤਾਂ ਸਾਰੇ ਰਹੇ ਸੀ ਜੀ ਪ੍ਰਗਤੀ ਦੇ ਸੂਟ। ਸਟੱਫ ਬਹੁਤ ਵਧੀਆ, ਬਿਲਕੁਲ ਵੀ ਰਲਾ ਨਹੀਂ ਹੈਗਾ, ਬਹੁਤ ਸੋਹਣਾ ਸਟੱਫ ਹੈਗਾ, ਸਟੱਫ ਸ਼ਿਓਰਟੀ ਵਾਲਾ। ਇਹ ਇੱਕ ਆਪਣੇ ਕੋਲੇ ਪ੍ਰਿੰਸੈਸ ਕਲੈਕਸ਼ਨ ਦਾ ਆ ਗਿਆ ਸੂਟ। ਤੇ ਉਸ ਤੋਂ ਬਾਅਦ ਇਹ ਸ਼ੰਕਰ ਬ੍ਰਾਂਡ ਦੇ ਆ ਗਏ ਜੀ। ਸ਼ੰਕਰ ਬ੍ਰਾਂਡ ਦੇ ਸੂਟ ਨੇ, ਇਹਦੇ ਵਿੱਚ ਤਿੰਨ ਕਲਰ ਆਣਗੇ। ਏਕੇ ਟੈਕਸ ਦਾ ਓਨਲੀ ਜਸਟ ਵਨ ਹੈਗਾ। ਇਹਦੇ ਵਿੱਚ ਸ਼ੰਕਰ ਬ੍ਰਾਂਡ ਦੇ ਵਿੱਚ ਆ ਗਏ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਪਹਿਲਾਂ 800 800 ਦੇ ਸੂਟ ਸੀਗੇ, ਜਿਹੜੇ ਕਿ ਅੱਜ ਆਪਾਂ ਤੁਹਾਨੂੰ ਡਿਸਕਾਊਂਟ ਪ੍ਰਾਈਸ ਦੇ ਉੱਤੇ ਹੀ ਦੇਵਾਂਗੇ। ਤੇ ਇਹ ਸ਼ੰਕਰ ਬ੍ਰਾਂਡ ਦੇ ਵੀ ਮਹਿੰਗੇ ਸੀਗੇ। ਇਹ ਟਿਨ ਟਿਨ ਦਾ, ਟਿਨ ਟਿਨ ਦਾ ਲਾਸਟ ਹੀ ਰਹਿ ਗਿਆ ਨਾ ਇਹ ਵੀ। ਟਿਨ ਟਿਨ ਦਾ ਵੀ ਲਾਸਟ ਆ ਗਿਆ ਜੀ। ਪਹਿਲਾਂ ਆਪਾਂ 850, 900 ਰੁਪਏ ਦੇ ਵਿੱਚ ਦਿੱਤਾ ਸੀਗਾ। ਤੇ ਇਹ ਪ੍ਰਗਤੀ ਦਾ ਹੈਗਾ, ਇਹਦੇ ਉੱਤੇ ਐਮਬ੍ਰੋਇਡਰੀ ਹੈਗੀ, ਇਹ ਵੀ ਸਿੰਗਲ ਪੀਸ ਰਹਿ ਗਿਆ। ਇਹ ਮਹਿੰਗੇ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਅੱਜ ਸੇਮ ਪ੍ਰਾਈਸ ਦੇ ਵਿੱਚ ਹੀ ਦੇਵਾਂਗੀ। ਲਓ ਜੀ, ਇਹ ਵਾਲਾ ਆ ਗਿਆ ਜੀ ਟਿਨ ਟਿਨ ਦਾ, ਇਹ ਵੀ ਟਿਨ ਟਿਨ ਦਾ ਜੀ।
ਨਹੀਂ।
ਟਿਨ ਟਿਨ ਦਾ ਹੀ ਹੈ। ਟਿਨ ਟਿਨ, ਟਿਨ ਟਿਨ। ਹਾਂ, ਸੰਦੂਰ ਦਾ, ਟਿਨ ਟਿਨ ਵਾਲਿਆਂ ਦਾ ਹੀ ਹੈਗਾ ਇਹ, ਪ੍ਰਿੰਸੈਸ ਕਲੈਕਸ਼ਨ ਦਾ। ਤੇ ਇਹ ਵਾਲਾ ਇਹਨਾਂ ਦੇ ਵਿੱਚ ਸਿੰਗਲ ਸ਼ੇਡ ਕਰਕੇ ਜੀ ਆਪਾਂ ਇਹ ਤੁਹਾਨੂੰ ਪਹਿਲਾਂ ਪਤਾ ਹੀ ਹੈ ਆਪਣੇ ਵੀਡੀਓ ਦੇ ਵਿੱਚ ਵੀ ਮਹਿੰਗੇ ਸੂਟ ਨੇਗੇ, ਬਟ ਹੁਣ ਆਪਾਂ ਇਹ ਜਮਾ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਉੱਤੇ ਤੁਹਾਨੂੰ ਦੇਵਾਂਗੇ। ਬਿਲਕੁਲ ਆਏ ਰੇਟ ਤੋਂ ਘੱਟ ਰੇਟ ਦੇ ਰਹੇ ਹਾਂ ਜੀ ਤੁਹਾਨੂੰ ਇਹ ਵਾਲੇ ਸੂਟ, ਜਿਹੜਾ ਸਟੱਫ ਹੈਗਾ ਆਪਣਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਇਹ ਤੁਹਾਨੂੰ ਸ਼ੰਕਰ ਬ੍ਰਾਂਡ ਦੇ ਨੇਗੇ।
ਜਿਹੜੇ ਕਿ 800 ਰੁਪਏ ਦੇ ਪ੍ਰਾਈਸ, 900 ਰੁਪਏ ਦੇ ਪ੍ਰਾਈਸ ਦੇ ਵਿੱਚ ਦੇ ਸੂਟ ਸੀਗੇ, ਜਿਹੜੇ ਹੁਣ ਆਪਾਂ ਅੱਜ ਤੁਹਾਨੂੰ ਬਿਲਕੁਲ ਲੋ ਪ੍ਰਾਈਸ ਦੇ ਉੱਤੇ ਦੇਵਾਂਗੇ। ਇਹ ਵਾਲਾ ਸੂਟ ਤੁਸੀਂ ਮੇਰਾ ਵੀ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ ਜੀ। ਤੇ ਇਹ ਵਾਲਾ ਸੂਟ ਆ ਗਿਆ ਜੀ, ਪ੍ਰਿੰਸੈਸ ਕਲੈਕਸ਼ਨ ਦਾ ਆ ਗਿਆ ਜੀ। ਇਹ ਵਾਲੇ ਸਾਰੇ ਜਿਹੜੇ ਮੈਂ ਤੁਹਾਨੂੰ ਰਿਪੀਟ 'ਚ ਦੁਬਾਰਾ ਦਿਖਾਵਾਂਗੀ। ਇਹ ਆ ਗਏ ਜੀ ਪ੍ਰਗਤੀ ਦੇ। ਸਟੱਫ ਬਹੁਤ ਵਧੀਆ ਜੀ, ਸਟੱਫ ਬਹੁਤ ਵਧੀਆ। ਕੋਈ ਇਹ ਨਹੀਂ ਹੈਗਾ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਜਾਂ ਇਹਦੇ ਵਿੱਚ ਕੋਈ ਰਲਾ ਹੈ, ਬਿਲਕੁਲ ਪਿਓਰ ਕਾਟਨ ਹੈਗੀ। ਬਹੁਤ ਜ਼ਿਆਦਾ ਵਧੀਆ ਜਿਹੜਾ ਇਹਨਾਂ ਦਾ ਰੇਟ ਦੇ ਰਹੇ ਹਾਂਗੇ ਆਪਾਂ ਤੁਹਾਨੂੰ ਬਿਲਕੁਲ ਜੈਨੂਅਨ ਜੇ ਪ੍ਰਾਈਸ ਦੇ ਉੱਤੇ, 650 ਦੇ ਵਿੱਚ, ਸਿਰਫ 650 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇ ਰਹੇ ਹਾਂਗੇ। ਇੰਨਾ ਕੁ ਵਧੀਆ ਆਫਰ ਹੈ ਨਾ ਇਹਨਾਂ ਦੇ ਉੱਤੇ, ਇੰਨਾ ਕੁ ਵਧੀਆ ਜਿਹੜਾ ਸਟੱਫ ਹੈਗਾ ਇਹਨਾਂ ਦਾ, ਜਿਹੜਾ ਸਿਰਫ ਤੁਹਾਨੂੰ 650 ਰੁਪਏ ਦੇ ਵਿੱਚ ਮਿਲ ਰਿਹਾ। ਜਿਹੜਾ ਆਪਣਾ ਸ਼ਿਪਿੰਗ ਹੈ ਉਹ ਐਕਸਟਰਾ ਰਹੂਗੀ ਜੀ, ਤੇ ਆਪਣਾ ਜਿਹੜਾ ਪ੍ਰਾਈਸ ਹੈ ਸੂਟ ਦਾ 650 ਰੁਪਏ ਰਹੂਗਾ ਜੀ। ਇੰਨਾ ਕੁ ਜ਼ਿਆਦਾ ਵਧੀਆ ਸਟੱਫ ਹੈ, 650 ਰੁਪਏ ਦੇ ਵਿੱਚ ਤੁਸੀਂ ਨਾ ਚਾਰ ਚਾਰ ਪੰਜ ਪੰਜ ਸੂਟ ਵੀ ਮੰਗਵਾਓਗੇ ਤਾਂ ਵੀ ਤੁਸੀਂ ਬਾਅਦ ਦੇ ਵਿੱਚ ਇਹ ਚੀਜ਼ ਕਹੋਗੇ ਕਿ ਹਾਂਜੀ, ਆਪਾਂ ਘੱਟ ਮੰਗਵਾਏ ਨੇਗੇ, ਆਪਾਂ ਹੋਰ ਮੰਗਵਾ ਲੈਣੇ ਸੀ। ਇੰਨਾ ਕੁ ਵਧੀਆ ਸਟੱਫ ਹੈਗਾ, ਜਦੋਂ ਤੁਸੀਂ ਮੰਗਵਾਓਗੇ ਤਾਂ ਉਹ ਤੁਸੀਂ ਉਦੋਂ ਦੇਖੋਗੇ, ਉਦੋਂ ਕਹੋਗੇ ਇਹ ਚੀਜ਼ਾਂ। ਬਟ ਇਹ ਸ਼ਿਓਰਟੀ ਵਾਲਾ ਜਿਹੜਾ ਫੈਬਰਿਕ ਹੈਗਾ, ਕਲਰ ਪ੍ਰਿੰਟ ਲਾਜਵਾਬ ਨੇਗੇ ਇਹਨਾਂ ਦੇ, ਬਹੁਤ ਵਧੀਆ। 650 ਦੇ ਵਿੱਚ, ਓਨਲੀ 650 ਦੇ ਵਿੱਚ ਤੁਹਾਨੂੰ ਇਹ ਸੂਟ ਨੇਗੇ ਜਿਹੜੇ ਆਪਾਂ ਦੇ ਰਹੇ ਹਾਂਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ। ਇਹ ਵੀ ਤੁਹਾਨੂੰ 650 ਦੇ ਵਿੱਚ ਹੀ ਦੇਵਾਂਗੇ ਸਾਰੇ ਸੂਟ, ਬਟ ਹੈਗੇ ਮਹਿੰਗੇ ਸੀਗੇ, ਕੋਸਟਲੀ ਸੀਗੇ, ਬਟ ਆਪਾਂ ਫਿਰ ਵੀ ਸੇਮ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਸਿੰਗਲ ਸਿੰਗਲ ਪੀਸ ਨੇ, ਸਾਰੇ ਸੋਲੋ ਪੀਸ ਨੇਗੇ। ਤੇ ਆਪਣਾ ਨੰਬਰ ਹੈ 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you.